ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਮੇਰੀ ਵੀਡੀਓ ਹਰ ਇੱਕ ਉਸ ਵੋਟਰ ਜਾਂ ਸਪੋਰਟਰ ਲਈ ਹੈ ਜਿਸ ਨੇ ਮੇਰਾ ਦਿਲ ਤੋਂ ਸਾਥ ਦਿੱਤਾ। ਕਿਸੇ ਵੀ ਪਿੰਡ ਚ ਲਾਈਏ ਤਾਂ ਤਿੰਨ ਚੋਣਾਂ ਅਹਿਮ ਹੁੰਦੀਆਂ ਨੇ, ਕਲੱਬ ਦੀ ਪ੍ਰਧਾਨਗੀ, ਉਸ ਤੋਂ ਬਾਅਦ ਬਤੌਰ ਪੰਚਾਇਤ ਮੈਂਬਰ ਜਾਂ ਸਰਪੰਚੀ। ਸਭ ਤੋਂ ਪਹਿਲਾਂ ਮੈਂ ਕਲੱਬ ਦੀ ਪ੍ਰਧਾਨਗੀ ਦੀ ਚੋਣ ਜੱਸੋਵਾਲ ਪਿੰਡ ਚੋਂ ਲੜੀ, ਜਿਸ 'ਚ ਮੇਰਾ ਚੋਣ ਨਿਸ਼ਾਨ ਘੜਾ ਸੀ। ਤੁਸੀਂ ਮੈਨੂੰ ਰੱਜ ਕੇ ਪਿਆਰ ਦਿੱਤਾ। ਉਸ ਤੋਂ ਬਾਅਦ ਬਤੌਰ ਪੰਚ ਮੈਂ ਜੱਸੋਵਾਲ ਚੋਂ ਹੀ ਲੜਿਆ, ਜਿਸ 'ਚ ਮੇਰਾ ਚੋਣ ਨਿਸ਼ਾਨ ਪੱਖਾ ਸੀ। ਤੁਸੀਂ ਮੈਨੂੰ ਉਹ ਇਲੈਕਸ਼ਨ ਵੀ ਜਿਤਾਈ। ਉਸ ਤੋਂ ਬਾਅਦ ਜੱਸੋਵਾਲ ਚੋਂ ਪੰਚਾਇਤ ਅਲੱਗ ਹੋਈ ਕੈਰੀਅਰ ਇਨਕਲੇਵ ਤੇ ਜਨਰਲ ਸੀਟ ਸੀ, ਤਾਂ ਮੈਂ ਉੱਥੋਂ ਬਤੌਰ ਸਰਪੰਚ ਲੜਿਆ, ਜਿਸ 'ਚ ਮੇਰਾ ਚੋਣ ਨਿਸ਼ਾਨ ਸਿਲਾਈ ਮਸ਼ੀਨ ਸੀ। ਤੁਸੀਂ ਉਹ ਚੋਣ ਵੀ ਮੈਨੂੰ ਬਹੁਤ ਭਾਰੀ ਬਹੁਮਤ ਨਾਲ ਜਿਤਾਈ। ਇਸ ਵਾਰ ਜਿਹੜੀ ਸਰਪੰਚੀ ਦੀ ਚੋਣ ਹੈ ਉਹ ਐਸਸੀ ਹੈ, ਜਿਸ ਕਰਕੇ ਮੈਂ ਨਹੀਂ ਲੜ ਸਕਦਾ, ਪਰ ਮੈਂ ਦਿਲ ਤੋਂ ਰਿਣੀ ਰਹਾਂਗਾ ਤੁਹਾਡਾ। ਤੁਸੀਂ ਹਰ ਚੋਣ 'ਚ ਵੱਧ ਚੜ੍ਹ ਕੇ ਮੇਰਾ ਸਾਥ ਦਿੱਤਾ, ਚਾਹੇ ਬਤੌਰ ਵੋਟਰ ਹੋਵੇ, ਚਾਹੇ ਬਤੌਰ ਸਪੋਰਟਰ ਹੋਵੇ। ਮੈਂ ਤੁਹਾਡਾ ਸਦਾ ਹੀ ਰਿਣੀ ਰਹੂੰਗਾ, ਸਦਾ ਤੁਹਾਡੀ ਸੇਵਾ 'ਚ ਹਾਜ਼ਰ ਰਹੂੰਗਾ। ਹਰ ਦੁੱਖ 'ਚ ਤੁਹਾਡੇ 'ਚ, ਹਰ ਸੁੱਖ 'ਚ ਤੁਹਾਡੇ 'ਚ ਖੜਾ ਮੈਂ। ਮੈਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਦਿਲ ਤੋਂ ਧੰਨਵਾਦ, ਬਹੁਤ ਬਹੁਤ ਧੰਨਵਾਦ।